ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਨਵੀਂ ਵੀਡੀਓ ਵਿੱਚ। ਅੱਜ ਜਿਹੜੇ ਗੁਰਦੁਆਰਾ ਸਾਹਿਬ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ, ਉਹ ਤਰਨ ਤਾਰਨ ਜ਼ਿਲ੍ਹੇ ਵਿੱਚ ਹੈ। ਇਹ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਭਾਈ ਬਹਿਲੋ ਜੀ ਦੇ ਨਾਮ ਤੇ ਬਣਾਇਆ ਗਿਆ ਹੈ। ਇਸ ਗੁਰਦੁਆਰਾ ਸਾਹਿਬ ਭਾਰੀ ਸਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਉਤਸਵ ਵਜੋਂ ਅਤੇ ਭਾਈ ਬਹਿਲੋ ਜੀ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਬਹਿਲੋ ਜੀ ਨੂੰ ਕਿਹਾ ਸੀ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਸੋ ਭਾਈ ਬਹਿਲੋ ਜੀ ਦੇ ਨਾਮ ਉੱਤੇ ਇੱਥੇ ਨਗਰ ਵੀ ਵਸਾਇਆ ਹੋਇਆ ਹੈ ਜ਼ਿਲ੍ਹਾ ਤਰਨ ਤਾਰਨ ਵਿੱਚ। ਇਹ ਜੋ ਨਗਰ ਹੈ, ਇਹ ਤਰਨ ਤਾਰਨ ਦਰਬਾਰ ਸਾਹਿਬ ਤੋਂ ਤਕਰੀਬਨ 4 ਤੋਂ 5 ਕਿਲੋਮੀਟਰ ਦੂਰੀ ਤੇ ਹੈ। ਇਹ ਸਲਾਨਾ ਜੋੜ ਮੇਲਾ ਰੱਖੜ ਪੁੰਨਿਆ ਤੋਂ 8 ਦਿਨ ਬਾਅਦ ਵਿੱਚ ਮਨਾਇਆ ਜਾਂਦਾ ਹੈ। ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਅਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ, ਹਜ਼ੂਰ ਸਾਹਿਬ ਵਾਲਿਆਂ ਵੱਲੋਂ ਕੀਤੀ ਜਾਂਦੀ ਹੈ। ਇੱਥੋਂ ਦੇ ਮੌਜੂਦਾ ਮੁਖੀ ਬਾਬਾ ਸੋਨੀ ਜੀ ਹਨ।
ਨਾਨਕ ਹਰਿ ਭਜ ਮਨਾ, ਜੇ ਬਿਧ ਜਲ ਸੁਆਮੀ। ਨਾ ਕੋ ਹੀ ਗਇਓ, ਲਿਓ ਜਰਾ ਤਨ ਜੀਤ। ਨਾਨਕ ਭਜ ਹਰਿ ਮਨਾ, ਅਵਧ ਜਾਤ ਹੈ ਬੀਤ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਤਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਸੋ ਆਪ ਸਭ ਸੰਗਤਾਂ ਵੀ ਇਸ ਪ੍ਰੋਗਰਾਮ ਤੇ ਆਇਆ ਕਰੋ ਤੇ ਇੱਥੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਿਆ ਕਰੋ।
ਜਾਣੀ ਜਾਣ ਸਤਿਗੁਰ ਅਣਜਾਣ ਬਣ ਕੇ ਨਾਲ ਪਿਆਰੇ ਪੁੱਛਦੇ ਨਿਧਾਨ ਸਿੰਘਾ, ਪਿਆਰੀ ਕਿਤੇ ਵੀ ਅੱਜ ਤੂੰ ਕਰੀ ਬੈਠਾ, ਮੇਰੇ ਜਿਗਰ ਦੇ ਲਹੂ ਨਿਧਾਨ ਸਿੰਘਾ, ਹਿੱਸਾ ਮੇਰਾ ਤੇ ਹੱਕ ਤੇਰਾ ਨਿਧਾਨ ਸਿੰਘਾ, ਖੁੱਲੇ ਲੰਗਰ ਦਾ ਬਾਤ ਸੁਣਾ ਰਹੇ ਨੇ। ਸੱਚਖੰਡ ਦੀ ਧਰਤ ਹਜ਼ੂਰ ਸਾਹਿਬ ਤੇ ਵੱਡਾ ਲੰਗਰ ਜੋ ਬਾਬੇ ਚਲਾ ਰਹੇ ਨੇ। ਉਦੋਂ ਤੋਂ ਲੈ ਕੇ ਸੇਵਾ ਭਾਏ ਵਿੱਚ ਮਗਨ ਹੋ ਰਹੇ ਕਰਦੇ, 12 ਸਾਲ ਤੋਂ ਸੇਵਾ ਕਮਾ ਰਹੇ ਨੇ। ਸੱਚਖੰਡ ਦੀ ਧਰਤ ਹਜ਼ੂਰ ਸਾਹਿਬ ਤੇ ਵੱਡਾ ਲੰਗਰ ਜੋ ਬਾਬੇ ਚਲਾ ਰਹੇ ਨੇ। ਸੇਵਾ ਤੱਕ ਕੇ ਸੰਗਤਾਂ ਕੁਰਬਾਨ ਹੁੰਦੀਆਂ, ਕੁਰਬਾਨ ਹੁੰਦੀਆਂ, ਵਾਹ ਨਿਧਾਨ ਸਿੰਘ ਜੀ ਬਲਿਹਾਰ ਤੇਰੇ। ਉਦੋਂ ਗੁਰਦੇਵ ਦੇ ਹੋਣ ਦਰਸ਼ਨ, ਮਿਲਦਾ ਜਦੋਂ ਹੀ ਹੱਥੋਂ ਪਿਆਰ ਤੇਰੇ। ਕਲਗੀ ਵਾਲੇ ਤੋਂ ਕੀਤਾ ਸਾਹਿਬ ਤੇ ਵੱਡਾ ਲੰਗਰ ਜੋ ਬਾਬੇ ਚਲਾ ਰਹੇ ਨੇ। ਗੁਰਮੁਖ ਗੁਰੂ ਦੀ ਸੰਗਤ ਤੋਂ ਪਿਆਰ ਲੈਂਦੇ, ਵੇਲੜ ਮਨਮੁਖ ਈਰਖਾ ਕਰਨ ਲੱਗ ਪਏ। ਮੰਦੇ ਬੋਲ ਤੇ ਧੱਕੇ ਵੀ ਮਾਰ ਛੱਡੇ, ਇੱਥੇ ਬਹੁਤ ਹੀ ਈਰਖਾ ਕਰਨ ਲੱਗ ਪਏ। ਈਰਖਾਲੂ ਲੋਕਾਂ ਤੋਂ ਦੁਖੀ ਹੋ ਕੇ, ਦੁਖੀ ਹੋ ਕੇ ਚਾਲੇ ਵੱਲ ਪੰਜਾਬ ਦੇ ਪਾਰ ਨੇ। ਸੱਚਖੰਡ ਦੀ ਧਰਤ ਹਜ਼ੂਰ ਸਾਹਿਬ ਤੇ ਵੱਡਾ ਲੰਗਰ ਜੋ ਬਾਬੇ ਚਲਾ ਰਹੇ ਨੇ। ਪਿਆਰੀ ਸੰਗਤ ਜੀ, ਰਾਤ ਦਾ ਸਮਾਂ ਹੋ ਗਿਆ, ਬਾਬਾ ਨਿਧਾਨ ਸਿੰਘ ਜੀ ਸਟੇਸ਼ਨ ਤੇ ਜਾ ਪਹੁੰਚੇ। ਗੱਡੀ ਨਾਲ ਸਾਰੇ ਕੋਈ ਪਲ ਬਾਕੀ ਨੀਲੇ ਵਾਲੇ ਦੀ ਉਸ ਥਾਂ ਆ ਪਹੁੰਚੇ। ਬੜਾ ਤੇਜ਼
ਹੋਵੇ ਸਤਿਗੁਰੂ ਦੀ ਸਾਧ ਸੰਗਤ ਬਖਸ਼ ਲਿਓ ਹੈ, ਬਖਸ਼ ਲੈਣਾ। ਆਓ ਪਿਆਰ ਵਿੱਚ ਅਸੀਸਾਂ ਬਖਸ਼ਿਸ਼ ਕਰੋ। ਦੇਹੁ ਸੱਜਣ ਅਸੀਸੜੀਆਂ ਜੋ ਹੋਵੇ ਸਹਿ ਸੁਮੇਲ, ਭੁੱਲਾਂ ਗਲਤੀਆਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਥ ਦੇ ਵਿਦਵਾਨ ਤੇ ਬਹੁਤ ਹੀ ਚੜ੍ਹਦੀ ਕਲਾ ਦਾ ਧਾਰੀ ਗੁਰੂ ਕੀ ਸੰਗਤ ਨੂੰ ਨਿਹਾਲ ਕਰਨਗੇ। ਫਿਰ ਬਾਅਦ ਵਿੱਚ ਭਾਈ ਸੰਦੀਪ ਸਿੰਘ ਜੀ ਮਹਿਮਾ, ਭਾਈ ਸੁਖਦੇਵ ਸਿੰਘ ਜੀ ਬਹਿਲਾ, ਭਾਈ ਗੁਰਜੰਟ ਸਿੰਘ ਜੀ ਬਹਿਲਾ, ਜਿਹੜੇ ਇਲਾਕੇ ਦੇ ਕਮਿਸ਼ਨਰ ਸਾਹਿਬਾਨ, ਉਹ ਵੀ ਗੁਰੂ ਦੀਆਂ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਨਗੇ। ਆਓ ਸਮੂਹ ਸੰਗਤ, ਕਿਉਂਕਿ ਸਾਰਾ ਪ੍ਰੋਗਰਾਮ ਲਾਈਵ ਹੀ ਚੱਲ ਰਿਹਾ ਹੈ YouTube ਦੇ ਰਾਹੀਂ, ਵਿਦੇਸ਼ਾਂ ਦੇ ਵਿੱਚ, ਸੰਸਾਰ ਭਰ ਵਿੱਚ ਜਿੱਥੇ ਜਿੱਥੇ ਗੁਰੂ ਕੀਆਂ ਸਿੱਖ ਸੰਗਤਾਂ ਨੇ, ਇਹ ਗੁਰਮੁਖ ਪਿਆਰੇ ਜਿਹੜੇ ਆ ਇਹ ਲਾਈਵ ਸਾਰਾ ਪ੍ਰੋਗਰਾਮ ਦਿਖਾ ਕੇ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਸ੍ਰੀ
ਲਾ ਇੰਤਹਾ ਪਰਮ ਪੂਜਿਆ ਪਾਦ ਵਾਦਗੀ ਕੁਲ ਆਲਮ ਹਜੂਰੇ ਅਨਵਰ ਸਰਵਰੇ ਕਾਇਨਾਤ ਸ਼ਾਹਿਨ ਸ਼ਾਹਿ ਦੋ ਆਲਮ ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਕੁੱਲ ਕਾਇਨਾਤ ਦੇ ਸਾਂਝੇ ਰਹਿਬਰ ਸਮੁੱਚੀ ਮਾਨਵਤਾ ਦੇ ਗੁਰੂ ਸ਼ਬਦ ਗੁਰੂ ਅਵਤਾਰ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਹਜੂਰ ਮਨ ਬਿਰਤੀ ਇਕਾਗਰ ਕਰਕੇ ਚੌਂਕੜੇ ਮਾਰ ਕੇ ਦੇਵਤਿਆਂ ਨੂੰ ਮੈਂ ਜੁੜ ਬੈਠੇ ਸਤਿਕਾਰਯੋਗ ਸਨਮਾਨਯੋਗ ਗੁਰੂ ਕੇ ਸਾਜੇ ਨਿਵਾਜੇ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਆਓ ਸਰਬੱਤ ਮਾਈ ਭਾਈ ਉਸ ਮਹਾਨ ਪਵਿੱਤਰ ਆਤਮਾ ਨੂੰ ਯਾਦ ਕਰ ਰਹੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਰੱਬ ਨੂੰ ਪਾਇਆ ਤੇ ਉਸ ਰੱਬ ਨੇ ਇੱਕ ਲਕਬ ਦਿੱਤਾ ਆਣ ਕੇ ਇਸ ਪਾਵਨ ਧਰਤੀ ਦੇ ਉੱਪਰ, ਇਸ ਮਾਤ ਲੋਕ ਦੇ ਵਿੱਚ ਆਣ ਕੇ ਸ਼ਬਦ ਉਚਾਰਨ ਕੀਤਾ, ਭਾਈ ਬਹਿਲੋ ਸਭ ਤੋਂ ਪਹਿਲਾਂ। ਇਹ ਬੜੀ ਵੱਡੀ ਬਖਸ਼ਿਸ਼ ਸੀ। ਸ਼ਬਦ ਕਹਿਣ ਵਿੱਚ ਬਹੁਤ ਛੋਟਾ, ਲਿਖਣ ਵਿੱਚ ਬਹੁਤ ਛੋਟਾ ਹੈ, ਲੇਕਿਨ ਜੇ ਕਿਤੇ ਇਹਦੀ ਵਿਆਖਿਆ ਵਾਲੇ ਪਾਸੇ ਜਾਈਏ ਤੇ ਜਿਹਨੂੰ ਰੱਬ ਕਹਿ ਦਵੇ ਵੀ ਭਾਈ ਤੂੰ ਸਭ ਤੋਂ ਪਹਿਲਾਂ, ਕਹਿਣ ਤੋਂ ਭਾਵ ਉਹ ਦੁਨੀਆ ਦੀ ਬਖਸ਼ੀ ਹੋਈ ਆਤਮਾ ਹੈ, ਉਹ ਬਖਸ਼ਿਆ ਹੋਇਆ ਸਰੀਰ ਹੈ। ਉਹ ਸਰੀਰ ਰੱਬ ਤੋਂ ਬਾਅਦ ਜੋ ਆਪਣੀ ਪਾਵਨ ਜ਼ੁਬਾਨ ਤੋਂ ਕਹਿ ਦਵੇ ਉਹ ਰੱਬ ਨੂੰ ਮੰਨਣਾ ਪੈਂਦਾ ਹੈ। ਇਹ ਮੈਂ ਨਹੀਂ ਕਹਿੰਦਾ, ਕਿਸੇ ਇਤਿਹਾਸਕਾਰ ਨੇ ਨਹੀਂ ਲਿਖਿਆ, ਬਜਾਤੇ ਖੁਦ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਮੇਰੀ ਬਾਂਧੀ ਭਗਤ ਛਡਾਵੇ ਬਾਂਧੈ ਭਗਤ ਨਾ ਛੂਟੈ ਮੋਹੇ, ਏਕ ਸਮੈ ਮੋਕੋ ਕੈ ਬਾਂਧੈ ਤੋ ਫੁਨ ਮੋਕੈ ਜਵਾਬ ਨਾ ਹੋਏ। ਸੰਤਾਂ ਮਾਨੂ ਦੂਤਾਂ ਡਾਨੂ ਇਹ ਕੁਟਵਾਰੀ ਮੇਰੀ। ਇਹ ਉਸ ਪਰਿਪੂਰਨ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਬੈਠੇ, ਜਿੱਥੇ ਮਨ ਦੀ ਝੋਲੀ ਫੈਲਾ ਕੇ ਜੋ ਕੁਝ ਮੰਗੀਏ ਗੁਰਮਤਿ ਅਨੁਸਾਰ ਉਹ ਝੋਲੀ ਵਿੱਚ ਪੈਂਦਾ ਹੈ। ਆਓ ਆਪਾਂ ਰੱਬ ਨੂੰ ਮੰਗੀਏ ਤੇ ਉਹ ਵਾਹਿਗੁਰੂ ਵਿੱਚੋਂ ਰੱਬ ਨੂੰ ਮੰਗਿਆ ਜਾਵੇਗਾ। ਦੋ ਵਾਰ ਵਾਹਿਗੁਰੂ ਦਾ ਉਚਾਰਨ ਕਰੀਏ। ਕੁਝ ਕਹਿਣ ਦੀ ਆਗਿਆ ਪ੍ਰਦਾਨ ਕਰਦੇ ਹੋਏ ਸਰਬੱਤ ਮਾਈ ਭਾਈ ਪਿਆਰ ਵਿੱਚ ਆਓ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਗੁਰਮਤਿ ਸਮਾਗਮ ਜਿਹਨੂੰ ਸਾਡੇ ਬਜ਼ੁਰਗ ਜੋੜ ਮੇਲਾ ਕਿਹਾ ਕਰਦੇ ਸੀ। ਮੇਲੇ ਕਈ ਪ੍ਰਕਾਰ ਦੇ ਦੁਨੀਆ ਤੇ ਆਉਂਦੇ, ਲੇਕਿਨ ਇਹ ਹੈ ਜੋੜ ਮੇਲਾ ਰੱਬ ਦੇ ਨਾਲ ਜੁੜ ਜਾਣਾ ਤੇ ਜੋੜਨ ਵਾਲੇ ਬੈਠੇ ਨੇ ਸਟੇਜ ਤੇ। ਉਹ ਮਹਾਨ ਪਵਿੱਤਰ ਆਤਮਾਵਾਂ ਰੱਬ ਦੇ ਸਾਧੂ, ਬੰਦਗੀ ਕਰਨ ਵਾਲੇ ਬੰਦਗੀ ਦੇ ਕੁਤਬੀ ਸਿਤਾਰੇ ਮਹਾਂਪੁਰਖ, ਸੰਤ ਮਹਾਂਪੁਰਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿੱਥੇ ਪ੍ਰਕਾਸ਼ ਹੈ, ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਸਾਧੂ ਮੰਡਲੀ ਦੇ ਅਵਧੂਤ ਸਾਧੂ ਜਨ ਬੈਠੇ ਨੇ, ਇਹਨਾਂ ਦੇ ਵੀ ਭਾਈ ਪਾਵਨ ਚਰਨਾਂ 'ਚ ਸਿਰ ਝੁਕਦਾ ਹੈ, ਜਿਨ੍ਹਾਂ ਨੇ ਕਾਰ ਸੇਵਾ ਦੇ ਕੁੰਭ ਰਚੇ, ਜਿਨ੍ਹਾਂ ਨੇ ਉਹ ਗੁਰਦੁਆਰੇ ਬਣਾਏ, ਗੁਰਧਾਮ ਬਣਾਏ ਜਿਹੜੇ ਨਾਮ ਮੁਨਾਸਬ ਸੀ। ਕੋਈ ਕਹਿੰਦਾ ਅਸੀਂ ਬਣ ਹੀ ਨਹੀਂ ਸਕਦੇ। ਮੇਰੇ ਤੋਂ ਪਹਿਲਾਂ ਗਿਆਨੀ ਜੀ ਗੱਲ ਕਰਕੇ ਗਏ ਨੇ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਨਿਧਾਨ ਸਿੰਘ ਸਾਹਿਬ ਜੀ। ਸਨਮਾਨਯੋਗ ਖਾਲਸਾ ਜੀ, ਉਹ ਮਹਾਨ ਪਵਿੱਤਰ ਆਤਮਾ ਜਿਨ੍ਹਾਂ ਨੇ ਪਹਿਲੀ ਨਿਗਾਹ ਦੇ ਵਿੱਚ ਬ੍ਰਹਮ ਗਿਆਨੀ ਬਾਬਾ ਖੜਕ ਸਿੰਘ ਨੂੰ ਪਹਿਚਾਨ ਲਿਆ ਸੀ। ਉਹ ਬਾਬਾ ਨਿਧਾਨ ਸਿੰਘ ਜੀ ਦੀ ਗੱਲ ਕਰਕੇ ਗਏ ਨੇ ਭਾਈ ਸਾਹਿਬ ਜੀ ਹੁਣੀ। ਸੇਵਾ ਦੇ ਨਾਲ ਭਰਪੂਰ ਉਹਨਾਂ ਨੇ ਲਿਖੀਆਂ ਹੋਈਆਂ ਚੰਦ ਪੰਕਤੀਆਂ ਆਪ ਜੀ ਦੀ ਪਾਵਨ ਖਿਦਮਤ ਵਿੱਚ ਰੱਖੀਆਂ ਨੇ। ਤਾਂ ਆਪ ਜੀ ਦਾ ਧਿਆਨ ਇਹਨਾਂ 35-40 ਮਿੰਟਾਂ ਦੇ ਵਿੱਚ ਮੈਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਅਤੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਪਾਵਨ ਚਰਨਾਂ ਵਿੱਚ ਲੈ ਕੇ ਜਾਣਾ ਹੈ। ਆਪਣੀ ਮਨ ਬਿਰਤੀ ਲੈ ਕੇ ਚੱਲੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਇਹ ਉਹ ਜਗ੍ਹਾ ਹੈ ਜਿਹੜੀ ਜਗ੍ਹਾ 700 ਅਕਬਰੀ ਮੋਹਰ ਦੇ ਕੇ ਗੁਰੂ ਅਰਜਨ ਦੇਵ ਮਹਾਰਾਜ ਨੇ ਨਹੀਂ, ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਗ੍ਹਾ ਖਰੀਦੀ। ਇਹ ਜਗ੍ਹਾ ਲਈ ਤੁੰਗ ਪਿੰਡ ਦੇ ਕੋਲੋਂ 700 ਅਕਬਰੀ ਮੋਹਰ ਗੁਰੂ ਰਾਮਦਾਸ ਮਹਾਰਾਜ ਨੇ ਦੇ ਕੇ ਫਿਰ ਆਪਣੇ ਮੁਬਾਰਕ ਚਰਨਾਂ ਦੀਆਂ ਪਲਾਂਘਾਂ ਪੁੱਟੀਆਂ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਕਰਮਾਂ ਮਾਰੀਆਂ ਕਰਮਾਂ, 5.5 ਫੁੱਟ ਦੀ ਕਰਮ ਆਪਾਂ ਕਹਿੰਦੇ। ਗੁਰੂ ਰਾਮਦਾਸ ਮਹਾਰਾਜ ਨੇ ਇੱਕ ਲੱਕੜ ਦੀ ਸਮਿਟੀ ਲਈ, ਇੱਕ ਲੱਕੜ ਦੀ ਟਾਹਣੀ ਲਈ।
ਕਰਦੇ ਨੇ ਮਾਰ ਇਸ਼ਾਰਾ ਪੰਗਤ ਵਿੱਚ ਬਹਿਣ ਸੇਵਕ ਕੀ ਕਹਿਣੇ ਕਾਰ ਸੇਵਾ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਸਾਹਿਬ ਜੀਆਂ ਦਾ ਔਰ ਗੁਰਜੀਤ ਸਿੰਘ ਜੀ ਦੋਸਾਂਝਾ ਵਾਲੇ, ਸਤਿਕਾਰਯੋਗ ਬਾਬਾ ਗੁਰਜੀਤ ਸਿੰਘ ਜੀ ਕਾਲੀ ਕਲਾਂ ਵਾਲੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਹੋਂਦ ਵਿੱਚ ਨਹੀਂ ਸੀ ਆਈ। ਸਤਿਗੁਰਾਂ ਨੇ ਹੱਥ ਜੋੜ ਕੇ ਸਤ ਕਰਤਾਰ ਦੀ ਆਵਾਜ਼ ਦਿੱਤੀ ਤੇ ਸਿੱਖਾਂ ਨੇ ਕੰਨ ਖੜੇ ਕਰਕੇ ਮਹਾਰਾਜ ਦੇ ਬਚਨਾਂ ਵੱਲੇ ਧਿਆਨ ਦਿੱਤਾ। ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਆਪਣੇ ਮਾਮੇ ਭਾਈ ਗੁਰਦਾਸ ਜੀ ਨੂੰ, ਉਹ ਕਹਿਣ ਲੱਗੇ ਅੱਜ ਸਿੱਖਾਂ ਨੂੰ ਪਤਾ ਹੈ ਕਿ ਕੱਚੀ ਬਾਣੀ ਕਿਹੜੀ ਹੈ ਤੇ ਪੱਕੀ ਬਾਣੀ ਕਿਹੜੀ। ਆਉਣ ਵਾਲੇ ਸਮੇਂ ਵਿੱਚ ਨਹੀਂ ਪਤਾ ਲੱਗਣਾ ਵੀ ਕੱਚੀ ਕਿਹੜੀ ਹੈ ਤੇ ਪੱਕੀ ਕਿਹੜੀ ਹੈ।
ਉਹ ਕਹਿੰਦਾ ਸਾਨੂੰ ਅੱਜ ਸਾਡੀ ਬਾਣੀ ਇੱਕ ਪਾਸੇ ਕਰਕੇ ਤੇ ਤੁਸੀਂ ਪਰਮੇਸ਼ਵਰ ਦਾ ਥਾਨ ਤਿਆਰ ਕਰ ਲਿਆ, ਕੱਚੀ ਬਾਣੀ ਪਾਸੇ ਕਰ ਦਿੰਦੇ। ਇਹ ਜ਼ਰੂਰੀ ਭਾਵੇਂ ਕਰਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਕਦੀ ਪੂਰਨ ਗੁਰੂ ਕੇ ਸਿੱਖਾਂ ਨੂੰ ਲਿਆ ਨਾਲ। ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਲਿਖੇ ਤੇ ਤੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ ਕਿ ਇਹ ਫੈਸਲਾ ਬਾਅਦ ਵਿੱਚ ਕਰਾਂਗੇ। ਪਹਿਲਾਂ।
ਇਹ ਤਾਂ ਕੋਈ ਆਪ ਖੁਦਾ ਆਪ ਅੱਲਾ, ਇਹ ਤਾਂ ਕੋਈ ਭਾਰੀ ਪੁਰਖ ਆ, ਮੈਂ ਕਿਹਦੇ ਨਾਲ ਮੱਥਾ ਲਾ ਬੈਠਾ। ਉਸ ਸਮੇਂ ਤੇ ਗੁਰੂ ਕੀ ਸੰਗਤ ਉਹ ਜਿਹੜੀ ਵਿੱਚੋਂ ਉਹ ਮੁਸਲਮਾਨ ਜਿਹੜਾ ਨੌਜਵਾਨ ਸੀ, ਉਹਨੇ ਇਹ ਵਿਚਾਰ ਪੜ੍ਹੀ ਤੇ ਗੁਰਸਿੱਖੋ ਉਹਦੇ ਮਨ ਦੇ ਵਿੱਚ ਇਹ ਵਿਚਾਰ ਬਣੀ ਕਿ ਮੈਂ ਮੱਕੇ ਦੇ ਚਰਨ ਕਰਨ ਵਾਸਤੇ ਆਇਆ, ਪਰ ਜਿਸ ਮੱਕੇ ਦੇ ਮੈਂ ਦਰਸ਼ਨ ਕਰਨ ਵਾਸਤੇ ਆਇਆ ਤੇ ਉਹ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਪਿੱਛੇ ਘੁੰਮ ਰਿਹਾ ਵੀ ਮੱਕਾ ਵੱਡਾ ਵਾ ਕਿ ਗੁਰੂ ਨਾਨਕ ਸਾਹਿਬ ਦੇ ਚਰਨ ਵੱਡੇ ਆ?
ਉਹ ਮੇਰਾ ਜਦੋਂ ਮੈਂ ਕਿਤੇ ਜਾਣਾ ਵਾ।
ਇਹ ਤੇ ਜਿਹੜਾ ਕਾਬਾ ਵਾ ਉਹ ਵੱਡਾ ਕਿ ਗੁਰੂ ਨਾਨਕ ਸਾਹਿਬ ਦੇ ਚਰਨ ਵੱਡੇ ਆ?
ਇਹ ਹਨ ਸੰਤ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਸ੍ਰੀ ਹਜ਼ੂਰ ਸਾਹਿਬ ਵਾਲੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਹੁਕਮ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨੋ, ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਣਾ। ਦੁਨੀਆ ਦੇ ਵਿੱਚ ਗੁਰੂ ਕੀ ਸੰਗਤ ਆਪਾਂ ਨੂੰ।
ਇਹੀ ਸੀ ਜੀ ਸਾਡੀ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੰਜਾ ਸਾਹਿਬ ਵਿਖੇ ਸੇਵਾ ਕੀਤੀ, ਜਿੱਥੇ ਪਾਤਸ਼ਾਹ ਦਾ ਗੁਰਦੁਆਰਾ। ਜਦੋਂ 40 ਦਿਨ ਪੂਰੇ ਹੋਏ।